ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਨਵਾਂ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਦੋ ਸਲਾਈਆਂ ਦਾ ਹੀ ਡਿਜ਼ਾਈਨ ਆ, ਤੇ ਤੁਸੀਂ ਐਂਡ ਤੱਕ ਵੀਡੀਓ ਵੇਖਿਓ। ਇਹ ਡਿਜ਼ਾਈਨ ਆਪਾਂ ਦੋ ਦੋ ਕੁੰਡੇ, ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾਏ ਨੇ। ਇੱਕ ਇੱਕ ਕੁੰਡਾ ਆਪਾਂ ਦੋਨੋਂ ਪਾਸੇ ਵਾਧੂ ਰੱਖਿਆ ਵਾ। ਹੁਣ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਆਪਾਂ ਉਤਾਰ ਲਿਆ, ਅੱਗੇ ਨੂੰ ਧਾਗਾ ਕਰ ਲਿਆ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਲਿਆ, ਫਿਰ ਆਪਾਂ ਅੱਗੇ ਨੂੰ ਧਾਗਾ ਕਰ ਲਿਆ, ਫਿਰ ਆਪਾਂ ਇਸ ਤਰ੍ਹਾਂ ਕਰ ਲਿਆ। ਇਹ ਆਪਣੇ ਚਾਰ ਕੁੰਡੇ ਬਣ ਗਏ। ਫਿਰ ਆਪਾਂ ਇਸ ਤਰ੍ਹਾਂ ਅੱਗੇ ਨੂੰ ਧਾਗਾ ਕਰਕੇ, ਫਿਰ ਆਪਾਂ ਅੱਗੇ ਨੂੰ ਧਾਗਾ ਕਰਕੇ ਇਸ ਤਰ੍ਹਾਂ, ਫਿਰ ਆਪਾਂ ਇਸ ਤਰ੍ਹਾਂ ਅੱਗੇ ਨੂੰ ਧਾਗਾ ਕਰਕੇ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ, ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਆਪਾਂ ਅੱਗੇ ਨੂੰ ਧਾਗਾ ਲਿਆਂਦਾ, ਫਿਰ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਕੱਢ ਲਿਆ, ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਫਿਰ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਿਆ। ਇਹ ਆਪਣੇ ਚਾਰ ਕੁੰਡੇ ਬਣ ਗਏ ਆ। ਫਿਰ ਆਪਾਂ ਇਸ ਤਰ੍ਹਾਂ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਫਿਰ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਕੁੰਡਾ ਬਣਾ ਲਿਆ। ਫਿਰ ਆਪਾਂ ਇਸ ਤਰ੍ਹਾਂ, ਫਿਰ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਕੁੰਡਾ ਬਣਾ ਲਿਆ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਇਹ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣਦਾ ਵਾ, ਹੈ ਵੀ ਬਣਾਉਣ ਵਿੱਚ ਬਹੁਤ ਸੌਖਾ। ਫਿਰ ਆਪਾਂ ਇਸ ਤਰ੍ਹਾਂ ਅੱਗੇ ਧਾਗਾ ਲਿਆ ਕੇ ਇਸ ਤਰ੍ਹਾਂ, ਫਿਰ ਇੱਕ ਕੁੰਡਾ ਆਪਣਾ ਸਿੱਧਾ। ਹੁਣ ਆਪਾਂ ਬੈਕ ਸਿਲਾਈ ਆ ਗਏ। ਇੱਕ ਕੁੰਡਾ ਉਤਾਰ ਲਿਆ। ਇਸ ਤਰ੍ਹਾਂ ਆਪਾਂ ਇਹ ਚਾਰ ਕੁੰਡੇ ਆ, ਇਹਨਾਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ, ਫਿਰ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਿਆ, ਫਿਰ ਇਸ ਤਰ੍ਹਾਂ ਅਗਲੇ ਵੀ ਇਸ ਤਰ੍ਹਾਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਿਆ। ਇਹ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣਦਾ ਵਾ।
ਇਹ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਦੋ ਕੁੰਡਿਆਂ ਦਾ ਇੱਕ ਕੁੰਡਾ। ਇਹ ਆਪਣੇ ਚਾਰ ਕੁੰਡੇ ਸੀ, ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਿਆ। ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲਿਆ। ਇਹ ਆਪਣਾ ਡਿਜ਼ਾਈਨ ਇਸ ਤਰ੍ਹਾਂ ਦਾ ਬਣਿਆ। ਹੁਣ ਆਪਾਂ ਫੇਰ ਇਹ ਡਿਜ਼ਾਈਨ ਬਣਾਉਣ ਲੱਗੇ ਹਾਂ। ਆਪਾਂ ਇੱਕ ਕੁੰਡਾ ਉਤਾਰ ਲਿਆ, ਫਿਰ ਆਪਾਂ ਇਸ ਤਰ੍ਹਾਂ ਅੱਗੇ ਨੂੰ ਧਾਗਾ ਲਿਆਉਣਾ। ਇਸ ਤਰ੍ਹਾਂ ਕੁੰਡਾ ਬੁਣ ਲਿਆ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਫਿਰ ਇੱਕ ਕੁੰਡਾ ਆਪਾਂ ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਇਹ ਆਪਾਂ ਲੇਡੀਜ਼ ਕੋਟੀ, ਬੱਚਿਆਂ ਦੇ ਜੈਂਟਸ ਸਵੈਟਰ 'ਤੇ ਵੀ ਪਾ ਸਕਦੇ ਹਾਂ। ਇਹ ਡਿਜ਼ਾਈਨ ਬਹੁਤ ਹੀ ਸੌਖਾ ਬਣਾਉਣ ਵਿੱਚ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ ਇਸ ਤਰ੍ਹਾਂ। ਆਪਾਂ ਅੱਗੇ ਨੂੰ ਧਾਗਾ ਲੈ ਆਂਦਾ, ਫਿਰ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਸ ਡਿਜ਼ਾਈਨ ਨੂੰ ਵਾਰ-ਵਾਰ ਰਿਪੀਟ ਕਰੀ ਜਾਣਾ। ਕੁੰਡਾ ਆਪਾਂ ਉਤਾਰ ਲਿਆ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਲੈਣਾ।
ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਆਪਾਂ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ ਹੈ। ਬਣ ਕੇ ਤਿਆਰ ਹੋ ਗਿਆ ਇਸ ਤਰ੍ਹਾਂ ਦਾ। ਜੇ ਡਿਜ਼ਾਈਨ ਪਸੰਦ ਆਇਆ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।